ਸਤਿ ਸ਼੍ਰੀ ਅਕਾਲ ਜੀ। ਅੱਜ ਦੀਆਂ ਕਲੈਕਸ਼ਨਾਂ ਬਹੁਤ ਜ਼ਿਆਦਾ ਸੋਹਣੀਆਂ ਨੇ। ਕਾਟਨ ਵਿੱਚ ਬਹੁਤ ਸੋਹਣੇ design ਆਏ ਨੇ। ਸੋ ਇਹ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਵੱਡੇ ਪਨੇ ਦਾ, 3.5 ਮੀਟਰ, ਨਾਲ ਦੁਪੱਟਾ ਜਿਹੜਾ ਕੋਟੇ ਦਾ ਰਹੇਗਾ, ਉੱਪਰ ਪੈਚ ਵਰਕ ਹੈ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, new design ਹੈ। ਪ੍ਰਾਈਸ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਨੇ। ਇਹਨਾਂ ਨਾਲ ਮਲਮਲ ਕਾਟਨ ਦਾ ਜਿਹੜਾ ਟਾਈ ਐਂਡ ਦੁਪੱਟਾ ਰਹੇਗਾ। ਬਹੁਤ ਸੋਹਣੇ ਦੁਪੱਟੇ ਰੈਡੀ ਹੋਏ ਨੇ ਇਹਨਾਂ ਦੇ ਵੀ। ਸੋ ਕਲਰ ਵੀ ਇਹਨਾਂ ਵਿੱਚ ਕਾਫੀ ਜ਼ਿਆਦਾ ਸੋਹਣੇ ਆ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ। ਇਹ ਵੀ ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। ਇਹਨਾਂ ਦੀ ਬਾਟਮ ਤੇ ਪੈਚ ਵਰਕ ਦਾ design ਰਹੇਗਾ, ਨਾਲ ਇਹ ਜਿਹੜਾ ਕੋਟੇ ਦਾ ਦੁਪੱਟਾ ਹੈ, ਡਬਲ ਟਾਈ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਲੀਜ਼ੀ ਬੀਜ਼ੀ ਕਾਟਨ ਦਾ ਸੂਟ ਰਹੇਗਾ, ਆਲ ਓਵਰ 5 ਮੀਟਰ ਹੈ। ਨਾਲ ਇਹ ਜਿਹੜਾ ਮਸਲੀਨ ਦਾ ਦੁਪੱਟਾ ਹੈ, ਉੱਪਰ ਪੈਚ ਵਰਕ ਰਹੇਗਾ, ਫੋਰ ਸਾਈਡ ਹੈ ਜਿਹੜਾ ਲੈਸ ਰਹੇਗੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਜੂਟ ਕਾਟਨ ਦੇ ਸੂਟ ਰਹਿਣਗੇ। ਪਿਓਰ ਜੂਟ ਦੇ ਸੂਟ ਨੇ, ਵਿਦਆਊਟ ਦੁਪੱਟਾ ਨੇ। ਆਲ ਓਵਰ ਹੈ ਜਿਹੜਾ 5 ਮੀਟਰ ਫੈਬਰਿਕ ਰਹੇਗਾ। ਪ੍ਰਾਈਸ ਹੈ ਜਿਹੜਾ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। WhatsApp ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ, ਨੰਬਰ ਮੈਂ ਦਿੱਤਾ ਹੋਇਆ ਹੈ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹ ਵਾਲੇ ਸੂਟ ਨੇ ਜਿਹੜੇ ਸੌਫਟ ਕਾਟਨ ਤੇ ਰਹਿਣਗੇ, ਨਾਲ ਇਹ ਮਲਮਲ ਕਾਟਨ ਦਾ ਹੀ ਦੁਪੱਟਾ ਰਹੇਗਾ। ਇਹ ਵਾਲੇ ਸੂਟ ਕਰੇਪ ਤੇ ਰਹਿਣਗੇ। ਇਹਨਾਂ ਦੀ ਬਾਟਮ ਸਲੀਵਸ ਤੇ ਵਰਕ ਰਹੇਗਾ, ਸੇਮ ਨੈਕ ਤੇ ਵਰਕ ਰਹੇਗਾ, ਚਨੌਨ ਦਾ ਦੁਪੱਟਾ ਰਹੇਗਾ। ਇਹ ਵਾਲਾ ਸੂਟ ਹੈ ਜਿਹੜਾ ਮਸਲੀਨ ਦੀ ਸ਼ਰਟ ਰਹੇਗੀ, ਸ਼ਰਟ ਤੇ ਨੈਕ ਤੇ ਵਰਕ ਰਹੇਗਾ। ਸ਼ੰਟੋਨ ਦੀ ਜਿਹੜੀ ਬਾਟਮ ਰਹੇਗੀ, ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਸ਼ਿਮਰ ਟਿਸ਼ੂ ਦੇ ਸੂਟ ਰਹਿਣਗੇ, ਸ਼ਿਮਰ ਟਿਸ਼ੂ ਦਾ ਹੀ ਦੁਪੱਟਾ ਰਹੇਗਾ, ਸੇਮ ਐਜ਼ it is ਰਹੇਗਾ। ਬਾਟਮ ਤੇ ਵੀ ਜਿਹੜਾ ਫੁੱਲ ਵਰਕ ਰਹੇਗਾ। ਤੁਸੀਂ ਇਹਨਾਂ ਦਾ ਕੁਛ ਵੀ ਸ਼ਰਾਰਾ ਗਰਾਰਾ ਕੁਛ ਵੀ ਤੁਸੀਂ ਬਣਾ ਸਕਦੇ ਹੋ।